ਵਾਸਤੇ ਜਿਹੜੀਆਂ ਉੱਚੀਆਂ ਸੁੱਚੀਆਂ ਜੁਗਤੀਆਂ ਗੁਰੂ ਸਾਹਿਬ ਦੱਸ ਸਕਦੇ ਨੇ, ਹੋਰ ਨਹੀਂ ਕੋਈ ਦੱਸ ਸਕਦਾ, ਕਿਉਂਕਿ ਗੁਰੂ ਪਾਰਬ੍ਰਹਮ ਪਰਮੇਸ਼ਰ ਦਾ ਰੂਪ ਹੈ। ਅਕਾਲ ਪੁਰਖ ਤੋਂ ਬਿਨਾਂ ਧਰਤੀ ਦਾ ਪ੍ਰਬੰਧ ਨਹੀਂ ਚੱਲ ਸਕਦਾ, ਤੇ ਪ੍ਰਬੰਧ ਚਲਾਉਣ ਵਾਸਤੇ ਕੋਈ ਸਰੀਰ ਚਾਹੀਦਾ, ਕੋਈ ਦੇਹ ਚਾਹੀਦੀ ਹੈ। ਤੇ ਪਰਮਾਤਮਾ ਜਦੋਂ ਨਿਰਗੁਣ ਤੋਂ ਸਰਗੁਣ ਸਰੂਪ ਵਿੱਚ ਹੋਇਆ ਤੇ ਉਹ ਸੀ ਗੁਰੂ ਨਾਨਕ ਸਾਹਿਬ। ਉਹ ਸੀ ਹਰ ਯੁੱਗ ਦੇ ਵਿੱਚ ਨਾਮ ਦੀ ਦਾਤ ਦੇ ਕੇ ਤੇ ਭੁੱਲੇ ਭਟਕਿਆਂ ਨੂੰ ਸਿੱਧੇ ਰਾਹ ਪਾਉਣ ਵਾਲਾ ਪੂਰਾ ਗੁਰੂ। ਗੁਰੂ ਤੋਂ ਬਿਨਾਂ ਕਿਸੇ ਨੂੰ ਸਹੀ ਜੁਗਤੀ ਦਾ ਪਤਾ ਨਹੀਂ ਲੱਗ ਸਕਦਾ। ਆਪ ਆਪਣੇ ਦਰ ਘਰ ਤੋਂ ਜੋ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ, ਉਹ ਦਾਤਾਂ ਲਿਆ ਕੇ ਸੰਸਾਰ ਦੇ ਲੋਕਾਂ ਨੂੰ ਦਿੱਤੀਆਂ ਕਿ ਜੇ ਪਰਮਾਤਮਾ ਦੇ ਨਾਲ ਮਿਲਣਾ ਤੇ ਉਦਮ ਕਰੋ ਤੇ ਉਤਸ਼ਾਹ ਤੇ ਚਾਅ ਦੇ ਨਾਲ ਇਹਨਾਂ ਬਚਨਾਂ ਦੀ ਕਮਾਈ ਕਰੋ, ਰੱਬ ਵਰਗੇ ਜਦੋਂ ਗੁਣ ਤੁਹਾਡੇ ਅੰਦਰ ਹੋਣਗੇ ਫਿਰ ਤੁਸੀਂ ਰੱਬ ਦੇ ਨਾਲ ਮਿਲ ਜਾਓਗੇ। ਗੁਣਾਂ ਤੋਂ ਬਗੈਰ ਕੋਈ ਬੰਦਾ ਉੱਚਾ ਨਹੀਂ ਹੋ ਸਕਦਾ। ਇੱਕ ਬੀਬੀ ਆ ਨਾਮ ਜਪਣ ਵਾਲੀ, ਨਾਲ ਉਹ ਵਿਦਵਾਨ ਵੀ ਸੀ, ਸਹਿਜੋ ਬਾਈ ਉਹਨਾਂ ਦਾ ਨਾਂ। ਉਹਨਾਂ ਨੇ ਆਖਿਆ ਕੋਈ ਉੱਚੇ ਥਾਂ ਤੇ ਬਹਿ ਜੇ ਤੇ ਉਹ ਬੰਦਾ ਉੱਚਾ ਨਹੀਂ ਹੋ ਸਕਦਾ, ਗੁਣਾਂ ਕਰਕੇ ਉੱਚਾ ਹੋਇਆ ਜਾਂਦਾ, ਉੱਚੇ ਥਾਂ ਬਹਿ ਕੇ ਉੱਚਾ ਨਹੀਂ ਹੁੰਦਾ। ਉਹਨਾਂ ਨੇ ਇੱਕ ਕਾਂ ਦੀ ਉਦਾਹਰਨ ਦਿੱਤੀ, ਕਿਸੇ ਮੰਦਰ ਦੇ ਗੁੰਬਦ ਦੇ ਉੱਤੇ ਉਹਨਾਂ ਲਿਖਿਆ ਤਾਂ ਚੜ੍ਹ ਕੇ ਕਾਂ ਬਹਿ ਜੇ ਤੇ ਉਹ ਕੋਈ ਭਗਤ ਥੋੜਾ ਹੋ ਚੱਲਿਆ। ਜਦੋਂ ਵੀ ਲੋੜ ਪੈਂਦੀ ਆ ਉਹ ਗੰਦਗੀ ਵਾਲੀ ਮੂੰਹ ਮਾਰਦਾ। ਤੇ ਜਿਹੜੇ ਗੁਣਾਂ ਵਾਲੇ ਹੁੰਦੇ ਨੇ ਉਹ ਭਾਵੇਂ ਥੱਲੇ ਹੀ ਬੈਠੇ ਹੋਣ, ਉਹ ਹੰਸ ਕਦੀ ਵੀ ਰੁੱਖਾਂ ਤੇ ਚੜ੍ਹ ਚੜ੍ਹ ਕੇ ਨਹੀਂ ਬਹਿੰਦੇ, ਹੰਸ ਕਦੀ ਵੀ ਅਟਾਰੀਆਂ ਤੇ ਨਹੀਂ ਬਹਿੰਦੇ ਤਾਂ ਚੜ੍ਹ ਕੇ, ਉਹ ਸਰੋਵਰ ਦੇ ਤੇ ਰਹਿੰਦੇ ਨੇ, ਸਰੋਵਰ ਦੇ ਕੰਢੇ ਤੇ, ਮਾਨ ਸਰੋਵਰ ਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਥੋਂ ਸਾਡੀ ਖੁਰਾਕ ਮਿਲਣੀ ਹੈ। ਕਹਿਣ ਦਾ ਭਾਵ ਕਿ ਗੁਰੂ ਸਾਹਿਬ ਜੀ ਕਹਿੰਦੇ ਨੇ ਗੁਣਾਂ ਕਰਕੇ ਪਰਮਾਤਮਾ ਦੇ ਘਰ ਪ੍ਰਵਾਨ ਹੋਈਦਾ। ਤੇ ਸਭ ਤੋਂ ਵੱਡਾ ਗੁਣ ਕੀ ਹੈ? ਬੰਦਗੀ। ਬੰਦਗੀ ਕਰਕੇ ਹੀ ਬੰਦਾ ਸਿਆਣਾ ਹੋ ਸਕਦਾ, ਉੱਦਾਂ ਸਿਆਣਾ ਨਹੀਂ ਹੋ ਸਕਦਾ। ਜਿਹੜੀਆਂ ਅੰਦਰ ਦੀਆਂ ਰਮਜ਼ਾਂ ਨੇ, ਜਿਹੜੇ ਅੰਦਰ ਦੇ ਪਰਦੇ ਨੇ, ਉਹ ਬੰਦਗੀ ਕਰੇ ਤੇ ਕਪਾਟ ਖੁੱਲਦੇ, ਨਹੀਂ ਤੇ ਕਪਾਟ ਨਹੀਂ ਖੁੱਲਦੇ। ਬੰਦਗੀ ਕਰੇ ਤੇ ਆਪਣੇ ਔਗਣ ਦਿਸਦੇ ਨੇ, ਜੇ ਬੰਦਗੀ ਨਾ ਕਰੇ ਤੇ ਬੰਦੇ ਨੂੰ ਕਦੀ ਵੀ ਔਗਣ ਨਹੀਂ ਦਿਸਣਗੇ। ਲੋਕਾਂ ਦੀ ਭੰਡੀ ਕਰੂਗਾ, ਆਪਣੇ ਵੱਲੋਂ ਕਹੂਗਾ ਮੇਰੇ ਵਰਗਾ ਦੁਨੀਆ ਤੇ ਬੰਦਾ ਹੀ ਕੋਈ। ਇਹ ਕਿੱਡੀ ਹੈਰਾਨ ਕਰਨ ਵਾਲੀ ਗੱਲ ਆ। ਜਿਨ੍ਹਾਂ ਨੇ ਬੰਦਗੀ ਕੀਤੀ ਉਹਨਾਂ ਨੇ ਕਿਹਾ ਸਾਡੇ ਪੱਲੇ ਕੱਖ ਨਹੀਂ ਹੈਗਾ, ਅਸੀਂ ਸਾਰਿਆਂ ਤੋਂ ਮਾੜੇ, ਅਸੀਂ ਬਹੁਤ ਮਾੜੇ ਹਾਂ, ਮਹਾਰਾਜ ਸਾਨੂੰ ਬਖਸ਼ ਲਿਓ, ਬਖਸ਼ ਲਿਓ। ਜਿਹੜੇ ਬੰਦਗੀ ਕਰਦੇ ਆ ਉਹ ਇੱਦਾਂ ਮੰਨਦੇ ਆ, ਤੇ ਜਿਹੜੇ ਬੰਦਗੀ ਨਹੀਂ ਕਰਦੇ ਉਹ ਤਾਂ ਚੜ੍ਹ ਚੜ੍ਹ ਕੇ ਟਾਰਾਂ ਲਾਉਂਦੇ ਆ ਵੀ ਸਾਡੇ ਵਰਗਾ ਹੈ ਹੀ ਕੋਈ।
ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ। ਪਰ ਗਰੀਬ ਨਵਾਜ਼ ਜੀ ਕਹਿੰਦੇ ਨੇ ਉਹਨਾਂ ਨੂੰ ਤਾਂ ਨਹੀਂ ਅੰਦਰ ਦੀ ਮੈਲ, ਅੰਦਰ ਦੀਆਂ ਗਲਤੀਆਂ ਦਿਖਦੀਆਂ, ਕਿਉਂਕਿ ਉਹ ਨਹੀਂ ਜਪ ਰਹੇ ਸਤਨਾਮ ਸ੍ਰੀ ਵਾਹਿਗੁਰੂ। ਜਿਹੜੇ ਜਪਦੇ ਨੇ ਅੰਦਰ ਦੇ ਦਰਵਾਜ਼ੇ ਖੁੱਲ੍ਹਦੇ ਨੇ ਤੇ ਫਿਰ ਅੰਦਰ ਪਈ ਮੈਲ ਦਿਖਦੀ ਹੈ। ਜਦੋਂ ਮੈਲ ਦਿਸਦੀ ਆ ਤੇ ਫਿਰ ਗੁਰੂ ਕਾ ਸਿੱਖ ਪੜ੍ਹਦਾ ਜੀ, ਹਉ ਅਪਰਾਧੀ ਗੁਨਾਹਗਾਰ, ਹਉ ਬੇਮੁਖ ਮੰਦਾ, ਚੋਰ ਯਾਰ ਜਵਾਰ ਹਉ ਪਰ ਕਰ ਜੋ ਹੰਦਾ। ਜਿਉਂ ਲੱਗਦਾ ਆਪਣੀਆਂ ਗਲਤੀਆਂ ਗਿਣਨ, ਕਿਉਂਕਿ ਉਹਨੂੰ ਸਾਹਮਣੇ ਦਿਖਦੀਆਂ ਨੇ, ਉਹਨੂੰ ਪਤਾ। ਪਰ ਇਹ ਕਦੋਂ ਹੁੰਦਾ? ਜਦੋਂ ਬੰਦਗੀ ਕਰਦਾ। ਤੇ ਬੰਦਗੀ ਕੀ ਆ? ਬੰਦਗੀ ਦਾ ਇੱਕ ਰੂਪ ਆ ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਨੇ ਆਖਿਆ ਕਿ ਬੰਦਗੀ, ਅਸਲ ਬੰਦਗੀ ਨੂੰ ਜਾਣਨਾ ਕੀ ਹੈ? ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਇਹ ਜਿਹੜਾ ਧਿਆਨ ਜੋੜਨਾ ਨਾ, ਬੰਦਗੀ ਹੈ ਹੀ ਨਿਰਾ ਧਿਆਨ ਵਾ। ਜੇ ਧਿਆਨ ਜੁੜ ਗਿਆ ਤੇ ਬੰਦਗੀ ਕਰ ਰਹੇ ਆ, ਜੇ ਧਿਆਨ ਨਹੀਂ ਜੁੜਦਾ ਤੇ ਲਾਗੇ ਬੈਠੇ ਹੋਏ ਵੀ ਦੂਰ ਹੋ ਜੀਦਾ। ਅਸੀਂ ਅਰਦਾਸ ਕਰਦੇ ਆ, ਅਰਦਾਸ ਕੀ ਹੈ? ਉਹ ਵੀ ਇੱਕ ਬੰਦਗੀ ਆ। ਜਿਹਦਾ ਅਰਦਾਸ ਵਿੱਚ ਧਿਆਨ ਆ, ਜਿਹੜਾ ਬੰਦਗੀ ਵੱਲ ਧਿਆਨ ਆ, ਉਹ ਹਾਜ਼ਰ ਆ, ਤੇ ਜਿਹਦਾ ਬੈਠੇ ਹੋਏ ਦਾ ਧਿਆਨ ਬਾਹਰ ਚਲ ਗਿਆ, ਉਹ ਗੈਰ ਹਾਜ਼ਰ ਹੋ ਗਿਆ। ਗੈਰ ਹਾਜ਼ਰ ਪ੍ਰਵਾਨ ਨਹੀਂ ਹੁੰਦੇ। ਤਾਂ ਹੀ ਮਹਾਰਾਜ ਨੇ ਆਖਿਆ ਹੈ ਹਜ਼ੂਰ ਹਾਜ਼ਰ ਅਰਦਾਸ। ਅਰਦਾਸ ਕਰਨੀ ਆ, ਬੰਦਗੀ ਕਰਨੀ ਆ, ਤੇ ਉਹ ਤੇਰੇ ਕੋਲ ਨੇ, ਪਰ ਤੂੰ ਸਰੀਰ ਉੱਥੇ ਰਹਿਣ ਦਿੰਦਾ ਤੇ ਆਪ ਵਿੱਚੋਂ ਨਿਕਲ ਜਾਣਾ ਤੇ ਤੂੰ ਆਪ ਗੈਰ ਹਾਜ਼ਰ ਹੋ ਜਾਣਾ। ਅਰਦਾਸ ਹੁੰਦੀ ਹੈ ਨਾ ਦੋਨੋਂ ਟਾਈਮ ਗੁਰੂ ਘਰਾਂ ਦੇ ਵਿੱਚ, ਹੁਣ ਵੀ ਹੋਏਗੀ। ਤੇ ਉੱਥੇ ਬਾਰ-ਬਾਰ ਇੱਕ ਗੱਲ ਦੁਹਰਾਈ ਜਾਂਦੀ ਆ। ਪੰਥ ਨੇ ਬੜੀਆਂ ਬਰੀਕੀਆਂ ਲੈ ਕੇ ਇਹ ਅਰਦਾਸ ਲਿਖੀ ਆ। ਇੱਕ ਓੰਕਾਰ ਤੋਂ ਲੈ ਕੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੱਕ, ਰਬਾਬ ਤੋਂ ਲੈ ਕੇ ਨਗਾਰੇ ਤੱਕ ਦਾ ਪੂਰਾ ਇਤਿਹਾਸ ਆ ਅਰਦਾਸ ਵਿੱਚ, ਜੇ ਕੋਈ ਬਰੀਕੀ ਦੇ ਨਾਲ ਸੋਚੇ। ਅਰਦਾਸ ਹੀ ਬਹੁਤ ਵੱਡੀ ਬੰਦਗੀ ਆ। ਸਭ ਕੁਝ ਪੰਥ ਨੇ ਗੁਰੂ ਕੀ ਮੱਤ ਲੈ ਕੇ ਅਰਦਾਸ ਵਿੱਚ ਭਰ ਦਿੱਤਾ। ਚਲੋ ਅੱਜ ਅਸੀਂ ਜਿਹੜੀ ਲੱਗੇ ਹਾਂ ਗੱਲ ਕਰਨ ਧਿਆਨ ਦੀ, ਅਰਦਾਸ ਵਿੱਚ ਬਾਰ-ਬਾਰ ਆਏਗਾ ਜਦੋਂ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ ਸਾਰੀ ਗੱਲ ਕਰਕੇ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਸਾਰੀ ਗੱਲ ਕਰਕੇ ਆਖਿਆ ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਇਹ ਜਿਹੜਾ ਧਿਆਨ ਅੱਖਰ ਬਾਰ-ਬਾਰ ਆਉਂਦਾ, ਐਵੇਂ ਥੋੜਾ ਲਿਖਿਆ, ਇੱਕ ਵਾਰੀ ਬੜਾ ਸੀ।
ਵਾਹਿਗੁਰੂ। ਵਾਹਿਗੁਰੂ।
ਧਿਆਨ ਅੱਖਰ ਤਾਂ ਕਰਕੇ ਬਾਰ-ਬਾਰ ਆਉਂਦਾ ਵੀ ਧਿਆਨ ਕਰਕੇ ਹੀ ਬੰਦਗੀ ਹੋ ਸਕਦੀ ਆ। ਜੇ ਧਿਆਨ ਨਹੀਂ ਜੁੜਦਾ, ਸੁਰਤ ਨਹੀਂ ਜੁੜਦੀ, ਤੇ ਬਾਰ-ਬਾਰ ਅਰਦਾਸ ਵਿੱਚ ਜਿਹੜਾ ਕਹਿੰਦੇ ਨੇ ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਵਾਹਿਗੁਰੂ ਤਾਂ ਅਖਵਾਇਆ ਗਿਆ ਹੈ ਬਾਰ-ਬਾਰ ਵੀ ਇਹ ਅਰਦਾਸ ਵਿੱਚ ਖਲੋਤਿਆ ਹੋਇਆ ਸਿੱਖਾ, ਤੂੰ ਸੁਚੇਤ ਹੋਈ ਵੀ ਅਰਦਾਸ ਹੋ ਰਹੀ ਆ, ਧਿਆਨ ਤੇਰਾ ਵਿੱਚ ਹੀ ਆ।
ਕਿੰਨੇ ਲੋਕ ਨੇ ਜਿਹੜੇ ਅਰਦਾਸ ਵਿੱਚ ਵਾਹਿਗੁਰੂ ਕਹਿੰਦੇ ਹੀ ਨਹੀਂ, ਉਹ ਖਲੋਤੇ ਹੁੰਦੇ ਨੇ ਹੱਥ ਜੋੜ ਕੇ, ਪਰ ਅੰਦਰੋਂ ਜਿਨ੍ਹਾਂ ਨੇ ਬੰਦਗੀ ਕਰਨੀ ਆ ਨਾ, ਜਿੰਨੇ ਬੰਦਗੀ ਕਰਨੀ ਆ, ਉਹ ਇੱਥੇ ਹੁੰਦਾ ਹੀ ਨਹੀਂ। ਹੱਥ ਵੀ ਢਿੱਲੇ ਜੇ ਉਹਨਾਂ ਦੇ ਇਉਂ ਜੁੜੇ ਹੁੰਦੇ ਆ ਤੇ ਖਲੋਤੇ ਵੀ ਹੁੰਦੇ ਆ, ਪਰ ਉਹ ਬੋਲਦੇ ਨਹੀਂ। ਮੈਂ ਆਪਣੇ ਵੀਰਾਂ ਨੂੰ ਵੀ ਇੱਥੇ ਕਹਿਣਾ ਹੁੰਦਾ ਵੀ ਜਦੋਂ ਅਸੀਂ ਰਾਤ ਨੂੰ ਅਰਦਾਸ ਕਰਦੇ ਹਾਂ, ਤੁਸੀਂ ਐਉਂ ਵਹਿੰਦੇ ਜੇ ਤੇ ਉਹ ਤੁਸੀਂ ਉਦੋਂ ਇੱਥੇ ਹੁੰਦੇ ਹੀ ਨਹੀਂ, ਤੇ ਮੂੰਹੋਂ ਚੋਂ ਵੀ ਨਹੀਂ ਕਹਿੰਦੇ ਵੀ ਵਾਹਿਗੁਰੂ। ਸੰਗਤ ਵਿੱਚ ਵੀ ਇਦਾਂ ਹੁੰਦਾ। ਪਰ ਗਰੀਬ ਨਵਾਜ਼ ਜੀ ਨੇ ਆਖਿਆ ਹੈ ਹਜ਼ੂਰ ਹਾਜ਼ਰ ਅਰਦਾਸ, ਅਰਦਾਸ ਉਹਦੀ, ਬੰਦਗੀ ਉਹਦੀ ਜਿਹੜਾ ਹਾਜ਼ਰ, ਜਿਹੜਾ ਹਾਜ਼ਰ ਨਹੀਂ। ਦੋ ਵਿਚਾਰਾਂ ਦੱਸੀਆਂ ਹੋਈਆਂ ਨੇ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਏ ਨੇ ਵੇਈ ਨਦੀ ਤੋਂ ਬਾਹਰ, ਤੇ ਬਾਹਰ ਹੀ ਆਣ ਕੇ ਬੈਠ ਗਏ ਨੇ। ਪਤਾ ਲੱਗ ਗਿਆ ਵੀ ਮਹਾਰਾਜ ਆ ਗਏ ਨੇ। ਇੱਕ ਵਾਰੀ ਸਾਰਿਆਂ ਨੇ ਨਮਸਕਾਰ ਕੀਤੀ, ਜਾ ਕੇ ਪ੍ਰਗਟ ਹੋ ਗਏ। ਚਲੋ ਬੜੀ ਲੰਮੀ ਸਾਖੀ, ਮੈਂ ਬਸ ਸੰਖੇਪ ਵਿੱਚ ਹੀ ਗੱਲ ਕਰਨੀ ਆ ਵੀ ਨਵਾਬ ਦੌਲਤ ਖਾਨ ਨੇ ਹੁਣ ਸੁਨੇਹਾ ਭੇਜਿਆ ਵੀ ਨਾਨਕ ਜੀ ਨੂੰ ਆਖੋ ਸਾਨੂੰ ਮਿਲੇ ਆਣ ਕੇ। ਜਦੋਂ ਨੌਕਰ ਆਇਆ ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਨਵਾਬ ਨੂੰ ਕਹਿ ਦੇ ਵੀ ਅਸੀਂ ਹੁਣ ਤੇਰੇ ਨੌਕਰ ਨਹੀਂ ਰਹੇ, ਜਿੰਨਾ ਚਿਰ ਤੇਰੀ ਨੌਕਰੀ ਕਰਦੇ ਸਾਂ ਤੂੰ ਸੱਦਦਾ ਸਾਂ ਅਸੀਂ ਜਾਂਦੇ ਸਾਂ, ਤੇ ਤੂੰ ਜੋ ਕਹਿੰਦਾ ਸਾਂ ਅਸੀਂ ਕਰਦੇ ਸਾਂ, ਹੁਣ ਅਸੀਂ ਤੇਰੇ ਨੌਕਰ ਨਹੀਂ ਰਹੇ, ਕਿਉਂਕਿ ਹੁਣ ਅਸੀਂ ਕਿਸੇ ਦੇ ਗੁਲਾਮ ਹੋ ਗਏ ਹਾਂ। ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ। ਹੁਣ ਅਸੀਂ ਭਾਗਾਂ ਵਾਲੇ ਗੁਲਾਮ ਹੋ ਗਏ ਹਾਂ, ਕਿਉਂਕਿ ਦੁਨੀਆ ਦੇ ਬੰਦੇ ਦੇ ਨਹੀਂ, ਅਸੀਂ ਅਕਾਲ ਪੁਰਖ ਦਾ ਕੰਮ ਕਰਨ ਵਾਸਤੇ ਆਏ ਹਾਂ ਤੇ ਉਹਦੇ ਹੁਕਮ ਨਾਲ ਤੁਰਾਂਗੇ। ਅੱਜ ਤੋਂ ਬਾਅਦ ਕਿਸੇ ਰਾਜੇ ਰਾਣੇ ਦੀ ਪਰਵਾਹ ਨਹੀਂ ਕਰਾਂਗੇ। ਜਦੋਂ ਇਹ ਗੱਲ ਹੋਈ, ਨੌਕਰ ਨੇ ਜਾ ਕੇ ਦੱਸਿਆ। ਉਹ ਕਹਿੰਦਾ ਜੀ ਉਹ ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਵਾ, ਉੱਥੇ ਹੁਣ ਉਹ ਗੱਲਾਂ ਨਹੀਂ ਰਹੀਆਂ। ਤੇ ਫਿਰ ਉਹਨੇ ਆਖਿਆ ਅਸਲ 'ਚ ਜਿਨ੍ਹਾਂ ਨੂੰ ਰਾਜ ਗੱਦੀਆਂ ਵੀ ਮਿਲਦੀਆਂ ਨੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਇਹਨਾਂ ਦੇ ਵੀ ਤੇ ਤਪ ਹੁੰਦੇ ਨੇ, ਫੇਰ ਹੀ ਰਾਜ ਗੱਦੀਆਂ ਮਿਲਦੀਆਂ ਨੇ। ਮਹਾਰਾਜ ਲਿਖਦੇ ਨੇ ਬਾਣੀ ਵਿੱਚ, ਗਰੀਬ ਨਵਾਜ਼ ਜੀ ਕਹਿੰਦੇ ਨੇ ਦਾਨੰ ਪਰਾਪੂਰਬੇਨ ਪੁਚੰਤੇ ਮੁਹੀਪਤੇ। ਮਹੀਪਤੇ ਮਤਲਬ ਮਹੀ ਮਤਲਬ ਧਰਤੀ, ਪਤੇ ਮਤਲਬ ਧਰਤੀ ਦਾ ਮਾਲਕ। ਇਹਨਾਂ ਜਿਹੜੇ ਦਾਨ ਪੁੰਨ ਕੀਤੇ ਹੋਏ ਨੇ, ਚੰਗੇ ਕਰਮ ਕੀਤੇ ਨੇ, ਉਹਨਾਂ ਦੇ ਬਦਲੇ ਇਹਨਾਂ ਨੂੰ ਧਰਤੀ ਦਾ ਰਾਜ ਮਿਲਦਾ। ਅੱਗੋਂ ਵੀ ਮਹਾਰਾਜ ਨੇ ਲਿਖਿਆ ਹੋਇਆ ਵਿਪਰੀਤ ਬੁੱਧੀ ਮਾਰਤ ਲੋਕਹਿ ਨਾਨਕ ਚਿਰੰਕਾਲ ਦੁੱਖ ਭੋਗਤੇ। ਜੇ ਰਾਜ ਗੱਦੀ ਤੇ ਬਹਿ ਕੇ ਇਹਨਾਂ ਦੀ ਮੱਤ ਮਾਰੀ ਗਈ, ਲੋਕਾਂ ਦੇ ਨਾਲ ਧੱਕਾ ਕਰਨਗੇ ਤੇ ਮੁੜ ਕੇ ਕਈ ਜਨਮ ਇਹਨਾਂ ਨੂੰ ਦੁੱਖ ਝੱਲਣੇ ਪੈਂਦੇ। ਉਹ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ, ਪਰ ਪਹਿਲੋਂ ਤੇ ਦਾਨ ਪੁੰਨ ਕਰਦੇ ਆ ਤੇ ਰਾਜ ਮਿਲਦਾ ਨਾ। ਉਹਨਾਂ ਨੇ ਆਖਿਆ ਜੇ ਏਡੀ ਉੱਚੀਆਂ ਸੁੱਚੀਆਂ ਗੱਲਾਂ ਕਰਦੇ ਆ ਤੇ ਚਲੋ ਫਿਰ ਚੱਲ ਕੇ ਦਰਸ਼ਨ ਕਰਦੇ ਆ। ਨਵਾਬ ਆਇਆ ਤੇ ਨਾਲ ਕਾਜੀ ਵੀ ਆ ਗਿਆ, ਜੱਜ ਵੀ ਆ ਗਿਆ, ਹੋਰ ਵੀ ਸਾਰੇ ਜਾਣੇ ਇਕੱਠੇ ਹੋ ਗਏ। ਜਦੋਂ ਨਮਸਕਾਰ ਕੀਤੀ, ਮਹਾਰਾਜ ਨਹੀਂ ਕਿਸੇ ਨਾਲ ਬੋਲੇ ਮੁੜ ਕੇ। ਅੱਗੇ ਤੇ ਕਹਿੰਦੇ ਸੀ ਆਓ ਨਵਾਬ ਜੀ, ਆਓ ਕਾਜੀ ਸਾਹਿਬ, ਮੁੜ ਕੇ ਨਹੀਂ ਪਰਵਾਹ ਕੀਤੀ। ਤੇ ਉਹ ਕਹਿੰਦੇ ਆ ਜੀ ਇੱਥੇ ਬਹਿ ਰਹੇ ਹੋ, ਸਾਰਾ ਪਿੰਡ ਉਡੀਕਦਾ ਤੁਹਾਨੂੰ। ਮਹਾਰਾਜ ਕਹਿੰਦੇ ਨੇ ਅਸੀਂ ਹੁਣ ਨਾ ਕਿਸੇ ਦੇ ਸੱਜਣ ਤੇ ਨਾ ਕਿਸੇ ਦੇ ਦੁਸ਼ਮਣ, ਜਿਹੜੀ ਡਿਊਟੀ ਲੱਗੀ ਆ ਉਹ ਸ਼ੁਰੂ ਲੱਗੇ ਆ ਕਰਨ, ਅਸੀਂ ਕਿਸੇ ਨੂੰ ਕੀ ਕਹਿਣਾ।
ਤੇ ਫਿਰ ਗੱਲਾਂ ਚੱਲਦੀਆਂ ਚੱਲਦੀਆਂ ਮਹਾਰਾਜ ਨੇ ਇਹ ਵੀ ਆਖਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅਸੀਂ ਹੁਣ ਦੋਵਾਂ ਦੀ ਗਵਾਹੀ ਦੀ ਸਾਨੂੰ ਲੋੜ ਨਹੀਂ ਰਹੀ। ਨਾ ਰੱਬ ਦੀ ਪ੍ਰਾਪਤੀ ਵਾਸਤੇ ਸਾਨੂੰ ਬ੍ਰਾਹਮਣ ਦੇ ਧਰਮ ਦੀ ਲੋੜ ਆ, ਨਾ ਰੱਬ ਦੀ ਪ੍ਰਾਪਤੀ ਵਾਸਤੇ ਸਾਨੂੰ ਮੌਲਵੀ ਦੇ ਧਰਮ ਦੀ ਲੋੜ ਆ। ਉਂਝ ਅਸੀਂ ਸਾਰਿਆਂ ਦੇ ਸਾਂਝੇ ਆ, ਪਰ ਇੱਕ ਨਵੀਂ ਵਿਚਾਰ ਚਲਾਵਾਂਗੇ। ਜਦੋਂ ਉਹਨਾਂ ਨੇ ਕਿਹਾ ਸਾਰਿਆਂ ਦੇ ਸਾਂਝੇ ਹੋ ਤੇ ਫਿਰ ਤੁਸੀਂ ਮਸੀਤ ਵਿੱਚ ਵੀ ਆ ਸਕਦੇ ਹੋ? ਮਹਾਰਾਜ ਕਹਿੰਦੇ ਹਾਂ ਜਾ ਸਕਦੇ ਹਾਂ। ਮਸੀਤਾਂ ਵਿੱਚ ਜਾਣ ਲੱਗਿਆਂ ਸਾਨੂੰ ਕੀ ਹੁੰਦਾ? ਉਹ ਆਂਦੇ ਆਓ ਫਿਰ ਨਮਾਜ਼ ਪੜ੍ਹੀਏ। ਮਹਾਰਾਜ ਕਹਿੰਦੇ ਨੇ ਚਲੋ, ਕਿਉਂਕਿ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਆਵਾਜ਼ ਵੱਲ ਜਿਹੜਾ ਧਿਆਨ ਰੱਖੇਗਾ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਧਿਆਨ ਕੀ ਆ, ਇਕਾਗਰਤਾ ਕੀ ਆ? ਜਿਹੜਾ ਆਵਾਜ਼ ਨੂੰ ਸੁਣੇਗਾ ਉਹ ਬੰਦਗੀ ਕਰ ਰਿਹਾ, ਜਿਹਨੂੰ ਆਵਾਜ਼ ਸੁਣਨੋਂ ਹਟ ਗਈ ਉਹਦੀ ਬੰਦਗੀ ਉੱਥੇ ਰੁਕ ਗਈ। ਇਹ ਜੋ ਮਾਈਕ ਵਿੱਚੋਂ ਆ ਰਿਹਾ ਨਾ, ਸੁਖਮਨੀ ਸਾਹਿਬ ਵੀ ਹੁਣੇ ਮਾਈਕ ਥਾਣੀ ਆਵਾਜ਼ ਆਈ ਸੀ, ਇਹ ਏਡੀ ਜ਼ਬਰਦਸਤ ਚੀਜ਼ ਆ ਵੀ ਚਾਰ ਬੰਦੇ ਬਹਿ ਕੇ ਗੱਲ ਕਰਦੇ ਹੋਈਏ ਤੇ ਤੁਸੀਂ ਕਈ ਵਾਰੀ ਵੇਖਿਆ ਹੋਏਗਾ ਕਿ ਇੱਕ ਬੰਦਾ ਕਹਿੰਦਾ ਫੇਰ ਦੱਸਿਓ ਭਲਾ ਕੀ ਬੋਲਿਆ, ਮੇਰਾ ਧਿਆਨ ਕਿਤੇ ਹੋਰ ਤੇ ਚੱਲ ਗਿਆ ਸੀ। ਬੰਦਾ ਬੋਲਦਾ ਵੀ ਆ ਤਾਂ ਉਹ ਸੁਣਨੋਂ ਹੀ ਹਟ ਜਾਂਦਾ। ਮੈਂ ਅੱਜ ਵੀ ਸਵੇਰ ਦੀ ਇਹੋ ਸੋਚੀ ਜਾਂਦਾ ਸਾਂ ਵੀ ਇਹ ਕਿੱਡੀ ਜ਼ਬਰਦਸਤ ਚੀਜ਼ ਆ ਵੀ ਜਿਹੜੀ ਗੁਰੂ ਕੇ ਆਸਰੇ ਤੋਂ ਬਿਨਾਂ ਫੜੀ ਨਹੀਂ ਜਾ ਸਕਦੀ। ਭਈ ਬੰਦਾ ਬੋਲਦਾ ਵਾ ਤੇ ਉਹਦੀ ਬੋਲ ਹੀ ਸੁਣਨੋਂ ਹਟ ਜਾਂਦੇ ਆ, ਕੰਨ ਵੀ ਖੁੱਲੇ ਆ, ਤੇ ਉਹ ਕਹਿੰਦਾ ਫਿਰ ਦੱਸੀ ਕੀ ਆਖਿਆ, ਮੇਰਾ ਧਿਆਨ ਹੀ ਕਿਤੇ ਹੋਰ ਤੇ ਚੱਲ ਗਿਆ। ਹੁਣ ਮਹਾਰਾਜ ਕਹਿੰਦੇ ਆ ਚਲੋ, ਗੁਰੂ ਸਾਹਿਬ ਜੀ ਚੱਲ ਗਏ ਨੇ, ਉਹ ਨਮਾਜ਼ ਪੜ੍ਹਦੇ ਨੇ, ਮਹਾਰਾਜ ਅਡੋਲ ਖਲੋਤੇ ਹੋਏ ਨੇ ਤੇ ਉਹ ਉਲਾਮਾ ਦਿੰਦੇ ਆ ਵੀ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਕਾਜੀ ਕਹਿੰਦਾ, ਮਹਾਰਾਜ ਕਹਿੰਦੇ ਤੁਸੀਂ ਇੱਥੇ ਹੈ ਹੀ ਨਹੀਂ ਸੀ, ਮੈਂ ਨਮਾਜ਼ ਕਿਹਦੇ ਨਾਲ ਪੜ੍ਹਦਾ? ਉਹ ਨਹੀਂ ਜੀ ਅਸੀਂ ਇੱਥੇ ਹੀ ਸਾਂ। ਲੱਗਾ ਜਿੱਦਣ ਉਦਣ ਫਿਰ ਪ੍ਰਗਟਤਾ ਹੀ ਹੋ ਗਈ ਸਾਰੇ ਇੱਥੇ ਸੁਲਤਾਨਪੁਰ ਦੇ ਵਿੱਚ। ਜਦੋਂ ਗਰੀਬ ਨਵਾਜ਼ ਜੀ ਨੇ ਆਖਿਆ ਤੂੰ ਕਿੱਥੇ ਇੱਥੇ ਸਾਂ? ਤੇਰਾ ਸਰੀਰ ਇੱਥੇ ਸੀ, ਤੇਰੇ ਘਰ ਘੋੜੀ ਸੂਈ ਆ, ਘਰ ਵਿੱਚ ਜਿਹੜੀ ਖੂਹੀ ਆ, ਤੈਨੂੰ ਫਿਕਰ ਪਿਆ ਵੀ ਨਾਨਕ ਨੂੰ ਫਟਾਫਟ ਨਮਾਜ਼ ਪੜ੍ਹਾਈਏ ਤੇ ਦੁਨੀਆ ਤੇ ਰੌਲਾ ਪਾ ਦਈਏ ਵੀ ਨਾਨਕ ਮੁਸਲਮਾਨ ਬਣ ਗਿਆ ਤੇ ਰੌਲਾ ਪਾ ਕੇ ਆਪਣੇ ਘਰ ਨੂੰ ਜਾਈਏ। ਤੈਨੂੰ ਤੇ ਫਿਕਰ ਆ ਵੀ ਮੇਰੀ ਵੀ ਸ਼ੇਰੀ ਕਿਤੇ ਖੂਹ 'ਚ ਨਾ ਡਿੱਗ ਪਏ। ਮੰਨਦਾ ਤੇ ਨਹੀਂ ਸੀ, ਪਰ ਦੌਲਤ ਖਾਨ ਨੇ ਇਤਿਹਾਸ ਵਿੱਚ ਲਿਖਿਆ ਵੀ ਆਖਿਆ ਕਾਜੀ ਸਾਹਿਬ ਜੇ ਇਹ ਗੱਲ ਸੱਚ ਵਾ ਤੇ ਮੰਨ ਜਾਓ, ਕਿਉਂਕਿ ਇਹਨਾਂ ਦੇ ਅੱਗੇ ਜਿੱਦਿਆ ਨਹੀਂ ਜਾਣਾ। ਤੇ ਉਹਨਾਂ ਕਿਹਾ ਹਾਂ ਹੈ ਤੇ ਇਦਾਂ ਹੀ ਆ, ਮੈਂ ਨਹੀਂ ਸੀ ਇੱਥੇ। ਤੇ ਮਹਾਰਾਜ ਕਹਿੰਦੇ ਉਹ ਤੇ ਫਿਰ ਅਰਦਾਸ ਅਰਦਾਸ ਹੀ ਨਹੀਂ ਹੈਗੀ ਜੇ ਤੁਸੀਂ ਇੱਥੇ ਨਹੀਂ ਹੈਗੇ। ਹੈ ਹਜੂਰ ਹਾਜ਼ਰ ਅਰਦਾਸ, ਹਾਜ਼ਰ ਬੰਦੇ ਦੀ ਬੰਦਗੀ ਆ, ਜਿਹੜਾ ਹਾਜ਼ਰ ਨਹੀਂ ਉਹਦੀ ਕਾਹਦੀ ਬੰਦਗੀ ਆ? ਜਦੋਂ ਤੂੰ ਸਹੀ ਨਹੀਂ ਸੀ ਮੈਂ ਤੇਰੇ ਨਾਲ ਕਿਉਂ ਪੜ੍ਹਦਾ? ਤੇ ਨਵਾਬ ਨੇ ਆਖਿਆ ਜੀ ਜੇ ਇਹਨਾਂ ਨਾਲ ਨਹੀਂ ਸੀ ਪੜ੍ਹਨੀ ਤੇ ਮੇਰੇ ਨਾਲ ਪੜ੍ਹ ਲੈਂਦੇ। ਮਹਾਰਾਜ ਕਹਿੰਦੇ ਤੂੰ ਵੀ ਨਹੀਂ ਸੀ ਇੱਥੇ ਹੈਗਾ, ਤੈਨੂੰ ਵੀ ਇਹੋ ਕਾਹਲੀ ਆ ਵੀ ਫਟਾਫਟ ਨਾਨਕ ਨੂੰ ਮੁਸਲਮਾਨ ਬਣਾ ਦਈਏ ਤੇ ਕਾਬਲ ਚੱਲੇ ਸੀ ਤੁਸੀਂ ਅੱਜ ਘੋੜੇ ਖਰੀਦਣ, ਤੇ ਤੂੰ ਆਨਾ ਕਿਤੇ ਉੱਥੇ ਮੰਡੀ 'ਚ ਜਾਣ ਲੱਗਿਆ ਲੇੜ ਨਾ ਹੋ ਜੇ, ਤੂੰ ਵੀ ਇੱਥੇ ਨਹੀਂ ਸੀ।
ਉਹ ਪਰ ਇਤਿਹਾਸ ਵਿੱਚ ਲਿਖਿਆ ਵੀ ਦੌਲਤ ਖਾਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜਿੱਦਿਆ ਨਹੀਂ। ਜਦੋਂ ਮਹਾਰਾਜ ਨੇ ਆਖਿਆ, ਉਹਨੇ ਹੱਥ ਜੋੜ ਕੇ ਆਖਿਆ ਜੀ ਅਸੀਂ ਇੱਥੇ ਨਹੀਂ ਸੀ ਹੈਗੇ। ਸੱਚੀ ਮੁੱਚੀ ਧਿਆਨ ਉਧਰ ਸੀ। ਤੇ ਮਹਾਰਾਜ ਕਹਿੰਦੇ ਨੇ ਜੇ ਧਿਆਨ ਉਧਰ ਸੀ ਤੇ ਫਿਰ ਬੰਦਗੀ ਕੋਈ ਬੰਦਗੀ ਨਹੀਂ ਸੀ, ਕੋਈ ਬੰਦਗੀ ਬੰਦਗੀ ਨਹੀਂ। ਇਹ ਅਰਦਾਸ ਐਵੇਂ ਨਹੀਂ ਗੀ ਵੀ ਅੱਧੇ ਇੱਕ ਸਿੱਖ ਬੋਲਣ ਵਾਹਿਗੁਰੂ ਤੇ ਅੱਧੇ ਇੱਕ ਬੋਲਣ ਹੀ ਨਾ। ਅਰਦਾਸ ਵਾਲਾ ਜਿਹੜਾ ਅਰਦਾਸੀਆ ਉਹ ਤੇ ਇੱਕ ਪਰਉਪਕਾਰ ਕਰਦਾ ਵੀ ਬੰਦਗੀ ਵਿੱਚ ਹੱਥ ਜੋੜ ਕੇ ਜਿਹੜੇ ਐਉਂ ਕਰਕੇ ਖਲੋਤੇ ਨੇ ਅਰਦਾਸੀਏ ਦੇ ਪਿੱਛੇ, ਉਹਨਾਂ ਦਾ ਭਟਕਿਆ ਹੋਇਆ ਧਿਆਨ ਫਿਰ ਜੋੜਨ ਵਾਸਤੇ ਕਹਿੰਦਾ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਇਹ ਬੜੀ ਤਕੜੀ ਬੰਦਗੀ ਆ, ਇਹਦੇ ਵਿੱਚ ਢਿੱਲੇ ਨਹੀਂ ਪੈਣਾ ਚਾਹੀਦਾ। ਜੇ ਧਿਆਨ ਕਰਕੇ ਢਿੱਲੇ ਪਏ, ਮਹਾਰਾਜ ਨੇ ਆਖਿਆ ਮਸੀਤ ਵਿੱਚ ਆ ਗਏ ਹੋ ਪਰ ਆਏ ਨਹੀਂ ਹੋਏ, ਆਏ ਹੋ ਪਰ ਨਹੀਂ ਆਏ ਹੋਏ, ਕਿਉਂਕਿ ਇੱਥੇ ਪਿੰਜਰ ਹੀ ਆ। ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ। ਪਤਾ ਨਹੀਂ ਇਹ ਕਿੱਧਰ ਕਿੱਧਰ ਤੁਰਿਆ ਫਿਰਦਾ, ਇਹ ਗੁਰੂ ਕੀ ਕਿਰਪਾ ਤੋਂ ਬਿਨਾਂ ਫੜਿਆ ਨਹੀਂ ਜਾ ਸਕਦਾ। ਕਲਗੀਧਰ ਪਾਤਸ਼ਾਹ ਜੀ ਮਹਾਰਾਜ, ਹੁਣ ਦੂਜਾ ਸੁਣੋ, ਜਦੋਂ ਧਿਆਨ ਜੁੜ ਗਿਆ ਤੇ ਮਹਾਰਾਜ ਕਿੱਦਾਂ ਰੀਝ ਜਾਂਦੇ ਨੇ, ਜਿਹਦਾ ਧਿਆਨ ਜੁੜਿਆ ਹੋਇਆ ਉਹਦੇ ਤੇ ਕਿੰਨੇ ਪ੍ਰਸੰਨ ਹੋ ਜਾਂਦੇ ਆ। ਸਾਹਿਬ ਗਰੀਬ ਨਵਾਜ਼ ਜੀ ਦੀਵਾਨ ਲੱਗਾ ਹੋਇਆ ਤੇ ਸੁਭਾਏ ਮਾਨ ਨੇ ਆਪਣੇ ਆਸਣ ਤੇ, ਸੰਗਤਾਂ ਤੁਹਾਡੇ ਵਾਂਗ ਬੈਠੀਆਂ ਹੋਈਆਂ। ਇੱਕ ਸਿੱਖ ਆਇਆ ਭਾਈ ਲਾਲ ਸਿੰਘ, ਉਹ ਹਥਿਆਰ ਬਣਾਉਂਦਾ ਹੁੰਦਾ ਸੀ ਬੜੇ ਬੜੇ ਵਧੀਆ। ਤੇ ਭਾਈ ਲਾਲ ਸਿੰਘ ਨੇ ਗੈਂਡੇ ਦੀ ਖੱਲ ਕੁੱਟ-ਕੁੱਟ ਕੇ ਬੜੀਆਂ ਤਹਿਵਾਂ ਜੋੜ-ਜੋੜ ਕੇ ਤੇ ਇਦਾਂ ਦੀ ਢਾਲ ਬਣਾ ਕੇ ਲਿਆਂਦੀ ਤਿਲਕਣੀ, ਜਿੱਦਾਂ ਉਹਦੇ ਵਿੱਚ ਕੋਈ ਪਤਾ ਨਹੀਂ ਕਿੰਨਾ ਕੁ ਥਿੰਦਾ ਹੁੰਦਾ ਵੀ ਗੋਲੀ ਵੱਜੇ ਤੇ ਗੋਲੀ ਤਿਲਕ ਕੇ ਦੂਜੇ ਪਾਸੇ ਨੂੰ ਚੱਲ ਜੂਗੀ, ਢਾਲ ਦੇ ਵਿੱਚ ਛੇਕ ਨਹੀਂ ਕਰ ਸਕਦੀ। ਬੜੇ ਬੜੇ ਲੋਕੀ ਕਾਰੀਗਰ ਹੁੰਦੇ ਸੀ। ਮਹਾਰਾਜ ਅੱਗੇ ਭੇਟ ਕੀਤੀ, ਅੱਗੇ ਵੀ ਸ਼ਸਤਰ ਲਿਆਉਂਦਾ ਸੀ। ਮਹਾਰਾਜ ਕਹਿੰਦੇ ਆਓ ਲਾਲ ਸਿੰਘ ਜੀ, ਅੱਜ ਕੀ ਲਿਆਇਓ? ਜੀ ਮਹਾਰਾਜ ਢਾਲ ਲਿਆਇਆ। ਮਹਾਰਾਜ ਕਹਿੰਦੇ ਕੀ ਖੂਬੀ ਹੈ ਇਹਦੀ? ਹਰ ਗੱਲ ਵਿੱਚ ਮਹਾਰਾਜ ਜੀ ਬੜੀ ਬਰੀਕੀ ਰੱਖਦੇ ਸੀ। ਕੀ ਖੂਬੀ ਆ? ਕਹਿੰਦਾ ਜੀ ਇਹਦੀ ਖੂਬੀ ਇਹ ਆ ਭਈ ਕਿਰਪਾਨ ਮਾਰਨੀ, ਬਰਸ਼ੀ ਮਾਰਨੀ, ਤੀਰ ਮਾਰਨਾ, ਉਹ ਤੇ ਐਵੇਂ ਇੱਕ ਨਗੂਣੀ ਜਿਹੀ ਗੱਲ ਹੈ ਇਹਦੇ ਸਾਹਮਣੇ, ਇਹਦੇ ਤੇ ਕੋਈ ਗੋਲੀ ਵੀ ਮਾਰੇ ਤੇ ਮਹਾਰਾਜ ਜੀ ਇਹਦੇ ਵਿੱਚੋਂ ਦੀ ਗੋਲੀ ਨਹੀਂ ਲੰਘ ਸਕਦੀ। ਮਹਾਰਾਜ ਕਹਿੰਦੇ ਵਾਹ ਵਾਹ। ਤੇ ਉਹ ਫਿਰ ਜਦੋਂ ਵਾਹ ਵਾਹ ਹੋ ਗਈ ਤੇ ਫਿਰ ਉਹਨੂੰ ਹਵਾ ਹੋ ਗਈ। ਉਹ ਜਿਹੜਾ ਧਿਆਨ ਸੀ ਨਾ ਸਾਹਮਣੇ ਕਲਗੀਧਰ ਪਾਤਸ਼ਾਹ ਜੀ, ਉਹ ਕਲਗੀਆਂ ਵਾਲੇ ਦਾ ਦਰਸ਼ਨ ਹੀ ਹੋਣੋਂ ਹਟ ਗਿਆ ਤੇ ਧਿਆਨ ਹੀ ਸਾਰਾ ਢਾਲ ਵਿੱਚ ਜੁੜ ਗਿਆ। ਭਈ ਚਾਰ ਬੰਦੇ ਗੱਲਾਂ ਕਰਦੇ ਹੁਣ, ਧਿਆਨ ਜਿੱਧਰ ਨੂੰ ਚੱਲ ਗਿਆ ਚੌਂ ਬੰਦਿਆਂ ਦੀਆਂ ਗੱਲਾਂ ਸੁਣਨੋਂ ਹਟ ਜਾਂਦੀਆਂ। ਮਹਾਰਾਜ ਸਾਹਮਣੇ ਬੈਠੇ ਹੋਏ ਨੇ ਤੇ ਸਾਹਮਣੇ ਬੈਠੇ ਹੋਏ ਵੀ ਉਹਨੂੰ ਨਹੀਂ ਦੇਖਦੇ ਤੇ ਉਹਦਾ ਧਿਆਨ ਜੁੜ ਗਿਆ ਸਾਰਾ ਆਪਣੀ ਢਾਲ ਵੱਲ ਤੇ ਗੱਲਾਂ ਕਰੀ ਜਾਂਦਾ। ਕਹਿੰਦਾ ਜੀ ਇਹਦੇ ਤੇ ਇੰਨੀ ਮਿਹਨਤ ਕੀਤੀ ਆ, ਉਹ ਲਾਇਆ ਜੇ ਲਾਇਆ, ਗੋਲੀ ਨਹੀਂ ਜੇ ਲੰਘ ਸਕਦੀ। ਤੇ ਮਹਾਰਾਜ ਆਂਦੇ ਨੇ ਇਹਨੂੰ ਟਿਕਾਣੇ ਲਿਆਈਏ, ਸੇਵਾ ਕਰਦਾ ਵਾ ਤੇ ਸੇਵਾ ਕਰਦੇ ਨੂੰ ਜੇ ਹੰਕਾਰ ਹੋ ਜੇ ਤੇ ਇਹਨੂੰ ਸੇਵਾ ਕਰਨ ਦਾ ਫਾਇਦਾ ਕੀ ਆ? ਗਰੀਬ ਨਵਾਜ਼ ਜੀ ਕਹਿੰਦੇ ਨੇ ਜੇ ਮੈਂ ਗੋਲੀ ਚਲਾਵਾਂ ਤੇ ਧਿਆਨ ਸਾਰਾ ਹੀ ਢਾਲ ਵਿੱਚ ਵਾ, ਉਹਦੀਆਂ ਖੂਬੀਆਂ ਕਰੀ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਜਿੱਦ ਕਿਹਦੇ ਨਾਲ ਰਿਹਾ।
ਜੇ ਮੈਂ ਗੋਲੀ ਚਲਾਵਾਂ? ਉਹ ਕਹਿੰਦਾ ਤੁਸੀਂ ਚਲਾ ਕੇ ਵੇਖ ਲਓ ਗੋਲੀ, ਤੁਸੀਂ ਵੀ ਨਹੀਂ ਇਹਦੇ ਵਿੱਚੋਂ ਦੀ ਲੰਘਾ ਸਕਦੇ। ਹੁਣ ਗਰੀਬ ਨਵਾਜ਼ ਪਾਤਸ਼ਾਹ ਜੀ ਕਹਿੰਦੇ ਨੇ ਇੱਥੇ ਆ ਕੇ ਖੇਡ ਵਿਗੜ ਗਈ, ਹੁਣ ਗੁਰੂ ਨਹੀਂ ਦਿਖਦਾ, ਹੁਣ ਢਾਲ ਤੇ ਜ਼ਿਆਦਾ ਵਿਸ਼ਵਾਸ ਵਾ ਤੇ ਗੁਰੂ ਤੇ ਬਿਲਕੁਲ ਵਿਸ਼ਵਾਸ ਵਾ। ਮਹਾਰਾਜ ਕਹਿੰਦੇ ਨੇ ਸੱਚੀ ਮੁੱਚੀ ਮੈਂ ਗੋਲੀ ਨਹੀਂ ਲੰਘਾ ਸਕਦਾ? ਕਹਿੰਦਾ ਨਾ ਨਾ, ਤੁਸੀਂ ਨਹੀਂ ਲੰਘਾ ਸਕਦੇ ਗੋਲੀ ਇਹਦੇ ਵਿੱਚੋਂ ਦੀ, ਇਹ ਬਾਣੀ ਏਡੀ ਵਧੀਆ ਗਈ। ਮਹਾਰਾਜ ਕਹਿੰਦੇ ਨੇ ਅੱਜ ਫਿਰ ਸ਼ਾਮਾਂ ਪੈ ਗਈਆਂ ਨੇ ਤੇ ਹੁਣ ਰਹਿਰਾਸ ਦਾ ਟਾਈਮ ਆ, ਸਮਾਪਤੀ ਤੋਂ ਬਾਅਦ ਸੰਗਤ ਨੇ ਲੰਗਰ ਛਕਣਾ ਤੇ ਆਰਾਮ ਕਰਨਾ। ਕੱਲ ਜਦੋਂ ਆਸਾ ਦੀ ਵਾਰ ਦਾ ਭੋਗ ਪੈ ਜਾਏਗਾ ਤੂੰ ਆਪਣੀ ਢਾਲ ਲੈ ਕੇ ਆਈ, ਮੈਂ ਵਿੱਚੋਂ ਦੀ ਗੋਲੀ ਲੰਘਾ ਕੇ ਦੱਸ ਦੂੰ। ਜਦੋਂ ਮਹਾਰਾਜ ਨੇ ਇਹ ਗੱਲ ਆਖੀ ਤੇ ਉਹਨੂੰ ਅਜੇ ਵੀ ਨਹੀਂ ਸਮਝ ਲੱਗੀ, ਧਿਆਨ ਅਜੇ ਵੀ ਆਪਣੀ ਢਾਲ ਵੱਲ ਵਾ, ਮਹਾਰਾਜ ਦੀਆਂ ਗੱਲਾਂ ਵੱਲ ਧਿਆਨ ਹੀ ਨਹੀਂ ਗਿਆ ਤੇ ਢਾਲ ਲੈ ਕੇ ਘਰ ਨੂੰ ਚਲ ਗਿਆ। ਤੇ ਘਰ ਵਾਲੀ ਜਾ ਕੇ ਕਹਿੰਦੀ, ਜਾਂਦਿਆਂ ਹੀ ਪੁੱਛਿਆ ਘਰ ਵਾਲੀ ਨੇ ਭਈ ਇਹ ਢਾਲ ਵਾਪਸ ਲੈਣ ਦੀ ਹੈ। ਘਰ ਵਾਲੀ ਨੂੰ ਤਾਂ ਹੀ ਬੰਦੇ ਦੀ ਵਜ਼ੀਰ ਆਖਿਆ ਗਿਆ। ਅਰਧਾਂਗਣੀ ਦਾ ਕੀ ਮਤਲਬ ਹੁੰਦਾ? ਹਰ ਗੱਲ ਵਿੱਚ ਅੱਧ ਦੀ ਭਾਈਵਾਲ, ਨਿਰੀ ਪੈਲੀ ਦੀ ਭਾਈਵਾਲ ਨਹੀਂ ਜਾਂ ਬੈਂਕ ਬੈਲੈਂਸ ਦੀ ਭਾਈਵਾਲ ਨਹੀਂ ਹੁੰਦੀ। ਉਹ ਭਾਈਵਾਲ ਦਾ ਮਤਲਬ ਹੁੰਦਾ ਵੀ ਜਿੱਥੇ ਬੰਦਾ ਭਟਕੇ ਤੇ ਬੰਦੇ ਨੂੰ ਸਮਝ ਨਾ ਲੱਗੇ, ਉੱਥੇ ਆਪਣੀ ਅਕਲ ਦਾਨ ਕਰਕੇ ਤੇ ਘਰ ਵਾਲੀ ਉਹਨੂੰ ਸਿੱਧਾ ਰਾਹ ਪਾ ਦਿੰਦੀ। ਇਹਦਾ ਮਤਲਬ ਹੁੰਦਾ ਅਰਧਾਂਗਣੀ, ਅਰਧ ਅੰਗ, ਕਿ ਅੱਧ ਦੀ ਮਾਲਕ। ਅੱਧ ਦੀ ਮਾਲਕ ਕਾਦੀ? ਬੰਦੇ ਦੀ ਹਰ ਗੱਲ ਵਿੱਚ ਉਹਦੇ ਨਾਲ ਸਾਥ ਦੇਣ ਵਾਲੀ, ਮੋਢੇ ਨਾਲ ਮੋਢਾ ਜੋੜ ਕੇ ਤੁਰਨ ਵਾਲੀ। ਤਾਂ ਵਜ਼ੀਰ ਵੀ ਆਖਿਆ ਗਿਆ ਕਈ ਥਾਈਂ। ਜਿਹੜਾ ਚੰਗਾ ਸਲਾਹ ਦੇਣ ਵਾਲਾ ਹੋਵੇ, ਵਿਗੜੇ ਕੰਮ ਸੌਰ ਜਾਂਦੇ ਆ, ਤੇ ਕਈਆਂ ਦੇ ਘਰਾਂ 'ਚ ਸਲਾਹਗੀਰ ਇਦਾਂ ਦੇ ਹੁੰਦੇ ਆ, ਚੰਗੇ ਭਲੇ ਕੰਮ ਵਿਗੜ ਜਾਂਦੇ ਆ। ਉਹ ਮਹਾਰਾਜ ਕਿਰਪਾ ਕਰਨ ਚੰਗੀ ਸਲਾਹ ਦੇਣ ਵਾਲਾ ਕੋਈ ਹੋਵੇ ਨਾਲ। ਘਰ ਵਾਲੀ ਨੇ ਆਖਿਆ ਵੀ ਢਾਲ ਲੈਣ ਦੀ ਆ ਵਾਪਸ, ਉਹ ਆਂਦਾ ਵੀ ਢਾਲ ਲੈਣ ਦੀ ਆ ਵਾਪਸ, ਵੀ ਮਹਾਰਾਜ ਨਾਲ ਥੋੜੀ ਜਿਹੀ ਤਕਰਾਰ ਹੋ ਗਈ। ਉਹ ਆਪਣੇ ਕੰਮ 'ਚ ਲੱਗੀ। ਜਦੋਂ ਉਹਦੇ ਕੰਨ ਵਿੱਚ ਗੱਲ ਗਈ ਮਹਾਰਾਜ ਨਾਲ, ਉਹਨੇ ਆਪਣਾ ਕੰਮ ਛੱਡ ਕੇ ਆਖਿਆ ਫੇਰ ਦੱਸਿਓ ਕੀ ਕਿਹਾ ਜੇ? ਉਹ ਆਂਦਾ ਗੁਰੂ ਸਾਹਿਬ ਨਾਲ ਜਿੱਦ ਹੋ ਗਈ ਆ ਉੱਥੇ। ਕਾਹਦੀ? ਉਹ ਆਂਦਾ ਵੀ ਮੈਂ ਆਖਿਆ ਵੀ ਇਹਦੇ ਚੋਂ ਗੋਲੀ ਨਹੀਂ ਲੰਘ ਸਕਦੀ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਮੈਂ ਗੋਲੀ ਲੰਘਾ ਕੇ ਦੱਸ ਦੂੰਗਾ, ਤਾਂ ਮੈਂ ਜਿੱਦ ਲਾ ਲਈ ਵੀ ਤੁਸੀਂ ਜ਼ੋਰ ਲਾ ਕੇ ਵੇਖ ਲਓ।
ਵਾਹਿਗੁਰੂ।
ਘਰ ਵਾਲੀ ਨੇ ਸਾਰੇ ਕੰਮ ਛੱਡ ਕੇ ਉਹਨੂੰ ਆਖਿਆ ਬਹਿ ਇੱਥੇ, ਤੈਨੂੰ ਪਤਾ ਵੀ ਹੈ ਵੀ ਤੂੰ ਕੀ ਕਰਕੇ ਆਇਆ।
ਵਾਹਿਗੁਰੂ।
ਜਿਨ੍ਹਾਂ ਦੇ ਆਸਰੇ ਅਸੀਂ ਜੀਵਨ ਕੱਟ ਰਹੇ ਹਾਂ, ਜਿਨ੍ਹਾਂ ਦੇ ਆਸਰੇ ਸਾਰੇ ਬ੍ਰਹਿਮੰਡ ਖਲੋਤੇ ਹੋਏ ਨੇ, ਉਹ ਇੱਕ ਇਸ਼ਾਰਾ ਕਰਨ ਤੇ ਸੁਮੇਰ ਪਰਬਤ ਵਰਗੇ ਕਿਣਕਾ ਕਿਣਕਾ ਹੋ ਜਾਣ, ਤੇ ਤੂੰ ਉਹਨਾਂ ਦੇ ਅੱਗੇ ਆਪਣੀ ਢਾਲ ਹੀ ਲੈ ਕੇ ਬਹਿ ਗਿਆ ਵੀ ਢਾਲ ਦੇ ਵਿੱਚੋਂ ਦੀ ਗੋਲੀ, ਢਾਲ ਚੋਂ ਦੀ ਤੇ ਗੋਲੀ ਉਦੋਂ ਹੀ ਲੰਘ ਗਈ ਸੀ ਜਦੋਂ ਮਹਾਰਾਜ ਨੇ ਆਖਿਆ ਸੀ ਮੈਂ ਲੰਘਾ ਕੇ ਦੱਸੂੰਗਾ। ਹੁਣ ਕੱਲ ਨੂੰ ਢਾਲ ਚੋਂ ਦੀ ਗੋਲੀ ਨਹੀਂ ਲੰਘਣੀ, ਗੋਲੀ ਤੇਰੇ ਸਿੱਖੀ ਧਰਮ ਦੇ ਵਿੱਚੋਂ ਦੀ ਲੰਘਣੀ ਆ ਜਦੋਂ ਮਹਾਰਾਜ ਦੇ ਨਾਲੋਂ ਤੇਰੀ ਟੁੱਟ ਜਾਊਗੀ।
ਵਾਹਿਗੁਰੂ।
ਫਿਰ ਢਾਲ ਚੁੱਕੀ ਫਿਰੀ, ਪਰ ਮਹਾਰਾਜ ਨਹੀਂ ਤੇਰੇ ਵੱਲ ਵੇਖਣਗੇ। ਤੇ ਜਿਹਦੇ ਵੱਲ ਗੁਰੂ ਨਾ ਵੇਖੇ ਅੱਖ ਪੁੱਟ ਕੇ, ਉਹਦੇ ਵੱਲ ਸਾਰੀ ਦੁਨੀਆ ਭਾਵੇਂ ਹੋਵੇ, ਪਰ ਹੁੰਦੀ ਕਿੱਥੇ ਆ? ਮਹਾਰਾਜ ਤੇ ਕਹਿੰਦੇ ਨੇ ਦੁਨੀਆ ਤੇ ਸੱਜਣ ਵੀ ਉਹਦੇ ਸੱਜਣ ਨੇ ਜਿਹਦਾ ਗੁਰੂ ਸੱਜਣ ਵਾ, ਜਿਹਦਾ ਗੁਰੂ ਨਹੀਂ ਸੱਜਣ ਉਹਦਾ ਕੋਈ ਵੀ ਨਹੀਂ ਸੱਜਣ।
ਜਿਹਦੀ ਗੁਰੂ ਮੰਨੇ ਉਹਦੀ ਸਾਰੀ ਦੁਨੀਆ ਮੰਨਦੀ ਆ। ਜਿਹਦੇ ਵੱਲ ਗੁਰੂ ਨਾ ਧਿਆਨ ਕਰਕੇ ਵੇਖੇ, ਵੱਡੇ ਵੱਡੇ ਭਰੀ ਵੱਸਦੀ ਦੁਨੀਆ ਵਿੱਚ ਰੁਲ ਜਾਂਦੇ ਨੇ, ਉਹ ਕੱਖਾਂ ਵਾਂਗੂ ਰੁਲ ਜਾਂਦੇ ਨੇ ਤੇ ਕੋਈ ਉਹਦੀ ਬਾਤ ਵੀ ਨਹੀਂ ਪੁੱਛਦਾ। ਤੇ ਜਦੋਂ ਕਿਤੇ ਮਹਾਰਾਜ ਮਿਹਰਬਾਨ ਹੁੰਦੇ ਨੇ, ਲੋਕੀ ਆਪਣੇ ਆਪ ਹੀ ਬਿਪਤਾ ਵਿੱਚ ਪਏ ਹੋਏ ਬੰਦੇ ਦਾ ਸਾਥ ਦੇਣ ਆ ਜਾਂਦੇ ਨੇ। ਜਦੋਂ ਚਾਰ ਸਫੇਰਿਓਂ ਲੋਕੀ ਸਾਥ ਦੇਣ ਆਉਣ, ਉਦੋਂ ਸਮਝੋ ਵੀ ਗੁਰੂ ਮੇਰੇ ਵੱਲ ਵਾ।
ਸਤਿ ਸ੍ਰੀ ਅਕਾਲ।
ਜਿਸ ਵੇਲੇ ਉਹਨੇ ਬਿਠਾ ਕੇ ਆਖਿਆ ਵੀ ਇਹ ਤੇ ਬਹੁਤ ਮਾੜਾ ਕਰਮ ਕਰ ਦਿੱਤਾ, ਗੁਰੂ ਨਾਲੋਂ ਤੇ ਤੂੰ ਤੋੜ ਆਇਆ ਤੇ ਹੁਣ ਹੋਰ ਕਿਹਦੀ ਸੇਵਾ ਕਰਨੀ ਓ? ਜਦੋਂ ਗੁਰੂ ਨਾਲ ਹੀ ਜਿੱਦ ਲਾ ਕੇ ਆ ਗਿਆ, ਫੇਰ ਉਹਦੀਆਂ ਅੱਖਾਂ ਖੁੱਲੀਆਂ। ਉਹਨੂੰ ਪੁੱਛਦੀ ਆ ਵੀ ਜਦੋਂ ਤੂੰ ਉੱਥੇ ਜਿੱਦਦਾ ਸਾਂ, ਤੇਰਾ ਧਿਆਨ ਕਿੱਧਰ ਸੀ ਉਦੋਂ? ਤੈਨੂੰ ਨਹੀਂ ਪਤਾ ਵੀ ਮਹਾਰਾਜ ਕੀ ਕਹਿ ਰਹੇ? ਕਹਿੰਦਾ ਮੈਨੂੰ ਤੇ ਗੁਰੂ ਕੀਆਂ ਗੱਲਾਂ ਹੀ ਸੁਣਨੋਂ ਹਟ ਗਈਆਂ, ਮੇਰਾ ਤੇ ਧਿਆਨ ਹੀ ਸਾਰਾ ਢਾਲ ਵੱਲ ਚਲ ਗਿਆ।
ਵਾਹਿਗੁਰੂ।
ਵੀ ਇਹ ਹੀ ਬੜੀ ਮਜ਼ਬੂਤ ਆ। ਮਹਾਰਾਜ ਕਹਿੰਦੇ ਨੇ ਹੈ ਹਜੂਰ ਹਾਜ਼ਰ ਅਰਦਾਸ, ਧਿਆਨ ਕਿਤੇ ਹੋਰ ਤੇ ਚਲ ਗਿਆ, ਹਜੂਰ ਹਾਜ਼ਰ ਨਾਜ਼ਰ ਨੇ, ਉਹ ਦਿਖਦੇ ਹੀ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰਾਮਕਲੀ ਵਾਰ ਵਿੱਚ ਇੱਕ ਪੰਕਤੀ ਲਿਖੀ। ਮਹਾਰਾਜ ਕਹਿੰਦੇ ਰੋਵੇ ਪਾਂਡਵ ਭਏ ਮਜ਼ੂਰ, ਜਿਨ ਕੈ ਸੁਆਮੀ ਰਹਿਤ ਹਜ਼ੂਰ। ਉਹਨਾਂ ਦੇ ਮਾਲਕ ਕ੍ਰਿਸ਼ਨ ਜੀ ਉਹਨਾਂ ਦੇ ਨਾਲ ਨਾਲ ਰਹਿੰਦੇ ਸੀ, ਬੜਾ ਪਿਆਰ ਰੱਖਦੇ ਸੀ ਬੜਾ, ਪਰ ਜਿੱਦਣ ਮਾਲਕ ਦੀ ਮੰਨੀ ਨਹੀਂ, ਮਾਲਕ ਵੱਲ ਗੱਲ ਹੀ ਨਹੀਂ ਕੀਤੀ ਤੇ ਬਹਿ ਗਏ ਉੱਥੇ ਜੂਆ ਖੇਡਣ। ਤੇ ਜੇ ਕਿਤੇ ਮਾਲਕ ਨੂੰ ਪੁੱਛ ਕੇ ਬਹਿੰਦੇ ਤੇ ਉਹਨਾਂ ਨੇ ਡੱਕਣਾ ਸੀ ਵੀ ਜੂਆ ਖੇਡਣਾ ਧਰਮੀ ਬੰਦਿਆਂ ਦਾ ਕੰਮ ਨਹੀਂ ਹੁੰਦਾ। ਉਹ ਡੱਕਦੇ ਨਾ ਰਾਜ ਭਾਗ ਹਾਰਦੇ, ਨਾ ਦ੍ਰੋਪਦੀ ਨੂੰ ਹਾਰਦੇ ਤੇ ਨਾ ਜੰਗਲਾਂ ਵਿੱਚ ਰੋਣਾ ਪੈਂਦਾ ਉੱਥੇ। ਨਾ ਕਿੱਥੇ ਰਾਜਿਆਂ ਦੇ ਪੁੱਤ ਐਡਾ ਵਧੀਆ ਮਹੱਲ ਬਣਾਇਆ ਤੇ ਮੁੜ ਕੇ ਦ੍ਰੋਪਦੀ ਨੌਕਰਾਣੀ ਲੱਗੀ ਕਿਸੇ ਰਾਣੀ ਦਾ ਸਿਰ ਵਾਹੁਣ ਵਾਸਤੇ, ਤੇ ਪੰਜੇ ਪਾਂਡੋ ਨੌਕਰ ਬਣ ਬਣ ਕੇ ਤੇ ਕੋਈ ਕੁਝ ਕਰਦਾ ਕੋਈ ਕੁਝ, ਤੇ ਰੋਂਦੇ ਸੀ ਵੀ ਅਸੀਂ ਕੀ ਸਾਂ ਤਾਂ ਕੀ ਬਣ ਗਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਪਤਾ ਪਾਂਡਵਾਂ ਨੂੰ ਕਿਉਂ ਰੋਣਾ ਪਿਆ? ਉਹਨਾਂ ਦੇ ਮਾਲਕ ਕ੍ਰਿਸ਼ਨ ਜੀ ਉਹਨਾਂ ਦਾ ਹਰ ਵੇਲੇ ਧਿਆਨ ਰੱਖਦੇ ਸੀ, ਪਰ ਗਲਤੀ ਕਰਨ ਲੱਗਿਆ ਉਹਨਾਂ ਨੇ ਆਪਣੇ ਮਾਲਕ ਨੂੰ ਪੁੱਛਿਆ ਹੀ ਨਹੀਂ। ਜੇ ਪੁੱਛ ਲੈਂਦੇ ਧਿਆਨ ਉਹਨਾਂ ਵੱਲ ਹੁੰਦਾ ਤਾਂ ਉਹਨਾਂ ਡੱਕਣਾ ਸੀ ਵੀ ਇਹ ਜੂਏ ਬਾਜ਼ੀਆਂ ਜਿਹੜੀਆਂ ਨੇ ਇਹ ਧਰਮੀ ਲੋਕਾਂ ਦੇ ਕੰਮ ਨਹੀਂ ਹੈਗੇ। ਚਲੋ ਰਹੋ ਵਿਚਾਰ। ਘਰ ਵਾਲੀ ਨੇ ਜਦੋਂ ਸਮਝਾਇਆ ਤੇ ਫਿਰ ਪਤਾ ਲੱਗਾ ਵੀ ਮੈਂ ਤੇ ਬਹੁਤ ਮਾੜਾ ਕਰਮ ਕਰ ਆਇਆ। ਫਿਰ ਹਾਜ਼ਰ ਨਾਜ਼ਰ ਨੇ, ਸਤਿਗੁਰ ਦੇ ਸਾਰੇ ਥਾਂ ਹਾਜ਼ਰ ਨੇ, ਆਪਣੇ ਘਰ ਬੈਠਿਆਂ ਫਿਰ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਦਿਆਂ ਹੋਇਆਂ ਅਰਦਾਸ ਕੀਤੀ, ਇਹ ਨੀਚ ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ, ਇਹ ਨੀਚ
ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ,
ਇਹ ਨੀਚ ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ,
ਇਹ ਨੀਚ ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ।
ਗੁਣਵੰਤਾ ਦਇਆਲ ਹਰ ਹਰ ਬਖਸ਼ ਅਵਗਣ ਸਭ ਮੇਰੇ। ਹੇ ਮਹਾਰਾਜ, ਤੁਸੀਂ ਗੁਣਾਂ ਦੇ ਖਜ਼ਾਨੇ, ਤੁਸੀਂ ਦਿਆਲੂ ਜੇ, ਮੈਨੂੰ ਬਖਸ਼ ਲਓ। ਘਰ ਵਾਲੀ ਕਹਿੰਦੀ ਆ ਵੀ ਗੁਰੂ ਸਾਹਿਬ ਨਾ ਆਪਣੇ ਸਿੱਖਾਂ ਦੇ ਵਿੱਚੋਂ ਦੀ ਹੋ ਕੇ ਵਰਤਦੇ ਆ, ਤੇ ਸਿੱਖ ਜੋ ਕਹਿ ਦੇਣ ਮਹਾਰਾਜ ਰੀਝ ਜਾਂਦੇ ਆ, ਪ੍ਰਸੰਨ ਹੋ ਜਾਂਦੇ ਆ। ਆਂਦਾ ਕੀ ਕਰਾਂ? ਉਹ ਆਂਦੀ ਆ ਮੈਂ ਪ੍ਰਸ਼ਾਦਾ ਤਿਆਰ ਕਰਦੀ ਆ ਥੋੜਾ ਬਹੁਤਾ, ਹੁਣ ਸਾਧ ਸੰਗਤ ਦੇ ਚਰਨਾਂ ਤੇ ਡਿੱਗ ਕੇ ਗੁਰੂ ਕੇ ਸਿੱਖਾਂ ਕੋਲੋਂ ਅਰਦਾਸ ਕਰਾ, ਮਹਾਰਾਜ ਤੇਰੀ ਲਾਜ ਰੱਖਣ। ਫਿਰ ਫਟਾਫਟ ਗਿਆ, ਜਿੰਨਾ ਕੋ ਨਾ ਕੋ ਹੋਇਆ ਤਿਆਰ ਕੀਤਾ। ਮਹਾਰਾਜ ਕਹਿੰਦੇ ਆ ਲਾਲ ਸਿਆਂ। ਕਹਿੰਦਾ ਜੀ 5 ਸਿੱਖ ਚਾਹੀਦੇ ਆ ਸਵੇਰੇ। ਮਹਾਰਾਜ ਕਹਿੰਦੇ ਨੇ ਆ ਜਾਣਗੇ, ਕੀ ਗੱਲ ਆ? ਜੀ ਇਹਨਾਂ ਕੋਲੋਂ ਅਰਦਾਸ ਕਰਾਉਣੀ ਆ। ਮਹਾਰਾਜ ਨੂੰ ਪਤਾ ਸੀ ਵੀ ਇਹਨੇ ਕੀ ਕਹਿਣਾ। ਮਹਾਰਾਜ ਕਹਿੰਦੇ ਕੀ ਅਰਦਾਸ ਕਰਾਉਣੀ ਆ? ਨਹੀਂ ਜੀ ਉੱਦਾਂ ਹੀ ਅਰਦਾਸ ਕਰਾਉਣੀ ਆ, ਇਹਨਾਂ ਦੀ ਸੇਵਾ ਕਰਨੀ। ਮਹਾਰਾਜ ਕਹਿੰਦੇ ਚੰਗਾ। ਪੰਜਾਂ ਸਿੱਖਾਂ ਦਾ ਲਾਤੀ, ਤੂੰ ਚੱਲ ਜੀ, ਤੂੰ ਚੱਲ ਜੀ, ਤੂੰ ਚੱਲ ਜੀ, 5 ਸਿੱਖ ਕਹਿਤੇ। ਤੇ ਜਦੋਂ ਸਿੱਖਾਂ ਕਹਿ ਕੇ ਤੇ ਮਹਾਰਾਜ ਪਤਾ ਕੀ ਆਂਦੇ ਆ? ਮਹਾਰਾਜ ਕਹਿੰਦੇ ਨੇ ਸਿੰਘੋ, ਇਹ ਲਾਲ ਸਿੰਘ ਤੁਹਾਨੂੰ ਲੈ ਕੇ ਚੱਲਿਆ ਵਾ, ਇਹਨੇ ਜੋ ਅਰਦਾਸ ਕਰਾਉਣੀ ਆ ਮੈਨੂੰ ਪਤਾ ਵਾ। ਤੇ ਮਹਾਰਾਜ ਕਹਿੰਦੇ ਨੇ ਜੋ ਇਹ ਤੁਹਾਨੂੰ ਕਵੇ ਤੁਸੀਂ ਇਹਦੀ ਅਰਦਾਸ ਕਰਦੇ ਹੋ, ਅੱਗੋਂ ਮੈਂ ਜਾਣਾ ਤੇ ਲਾਲ ਸਿੰਘ ਜਾਣੇ, ਕਿਉਂਕਿ ਇਹਨੇ ਜੋ ਕਹਿਣਾ ਵਾ ਤੁਸੀਂ ਕਰਨ ਤੋਂ ਝੱਕੋ, ਕਿਉਂਕਿ ਸਾਰਿਆਂ ਦੇ ਹੁੰਦਿਆਂ 'ਚ ਹੁਣ ਗੱਲ ਹੋ ਗਈ ਆ। ਉਹ ਕਹਿੰਦੇ ਜੀ ਸੱਤ ਬਚਨ। ਲਾਲ ਸਿੰਘ ਘਰ ਨੂੰ ਲੈ ਗਿਆ, ਜਲ ਪਾਣੀ ਤਿਆਰ ਹੋਇਆ, ਪ੍ਰਸ਼ਾਦਾ ਛਕਿਆ। ਸਿੰਘ ਕਹਿੰਦੇ ਦੱਸ ਵੀ ਕੀ ਅਰਦਾਸ ਕਰਨੀ ਆ? ਉਹ ਆਂਦਾ ਜੀ ਅਰਦਾਸ ਇਹ ਕਰਨੀ ਆ ਵੀ ਕੱਲ ਨੂੰ ਮੈਂ ਢਾਲ ਲੈ ਕੇ ਜਾਣਾ ਵਾ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਢਾਲ ਚੋਂ ਦੀ ਗੋਲੀ ਲੰਘਾਉਣੀ ਆ, ਤੇ ਤੁਸੀਂ ਅਰਦਾਸ ਕਰ ਦਿਓ ਵੀ ਮਹਾਰਾਜ ਦੀ ਗੋਲੀ ਢਾਲ ਦੇ ਵਿੱਚੋਂ ਦੀ ਨਾ ਲੰਘੇ, ਮੇਰੀ ਹੁਣ ਲਾਜ ਪੱਤ ਰਹਿ ਜੇ, ਤੇ ਨਹੀਂ ਤੇ ਮੈਂ ਤੇ ਕਾਹੇ ਜੋਗਾ ਨਹੀਂ ਰਹਿਣਾ।
ਵਾਹਿਗੁਰੂ।
ਉਹ ਕਹਿੰਦੇ ਆ ਵੇਖੋ ਇਹਦਾ ਕੰਮ, ਪ੍ਰਸ਼ਾਦੇ ਛਕਾ ਕੇ ਤੇ ਸਾਨੂੰ ਗੁਰੂ ਦੇ ਵਿਰੁੱਧ ਲੱਗਾ ਕਰਨ। ਫਿਰ ਇੱਕ ਸਿੰਘ ਕਹਿੰਦਾ ਮਹਾਰਾਜ ਨੂੰ ਤੇ ਪਹਿਲਾਂ ਹੀ ਪਤਾ ਸੀ ਇਹਨੇ ਜੋ ਕਰਨਾ, ਉਹਨਾਂ ਤਾਂ ਹੀ ਆਖਿਆ ਵੀ ਜੋ ਅਰਦਾਸ ਕਰਾਊਗਾ ਨਾ ਤੁਸੀਂ ਕਰ ਦਿਓ, ਅੱਗੋਂ ਮੈਂ ਜਾਣਾ ਤੇ ਲਾਲ ਸਿੰਘ ਜਾਣੇ। ਉਹਨਾਂ ਨੇ ਫਿਰ ਅਰਦਾਸ ਕਰਤੀ। ਉਦੋਂ ਅਰਦਾਸ ਕੀ ਸੀ? ਇੱਕ ਓੰਕਾਰ ਤੋਂ ਲੈ ਕੇ ਤੇ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਜਿਹੜੀ ਪਾਤਸ਼ਾਹੀ ਗੁਰਤਾ ਗੱਦੀ ਤੇ ਹਾਜ਼ਰ ਹੋਵੇ ਉਹ ਆਪਣਾ ਨਾਂ ਨਹੀਂ ਸੀ ਲੈਂਦੀ ਹੁੰਦੀ। ਇਹ ਨਿਮਰਤਾ ਸਾਨੂੰ ਸਿਖਾਈ ਉਹਨਾਂ ਨੇ, ਆਪ ਤੇ ਉਹ ਸਭ ਕੁਝ ਸੀ ਵੀ ਕਰੋ ਸਭ ਕੁਝ ਤੇ ਆਪਣਾ ਆਪ ਜਣਾਇਓ ਨਾ ਕਦੀ। ਜਦੋਂ ਸਿੱਖਾਂ ਨੇ 9 ਪਾਤਸ਼ਾਹੀਆਂ ਦਾ ਨਾਂ ਲੈ ਕੇ ਅਰਦਾਸ ਕਰਤੀ ਤੇ ਅਰਦਾਸ ਕਰਕੇ ਆ ਗਏ ਵਾਪਸ। ਅਗਲੇ ਦਿਨ ਆਸਾ ਦੀ ਵਾਰ ਦਾ ਭੋਗ ਪਿਆ। ਗਰੀਬ ਨਵਾਜ਼ ਜੀ ਕਹਿੰਦੇ ਕਿੱਥੇ ਲਾਲ ਸਿੰਘ, ਬੁਲਾਓ ਉਹਨੂੰ। ਲਾਲ ਸਿੰਘ ਆ ਗਿਆ ਤੇ ਲਾਲ ਸਿੰਘ ਨੂੰ ਮਹਾਰਾਜ ਕਹਿੰਦੇ ਨੇ ਸਾਹਮਣੇ ਢਾਲ ਲੈ ਕੇ ਖਲੋ, ਤੇ ਬੰਦੂਕ 'ਚ ਪਾ ਲਈ ਗੋਲੀ। ਤੇ ਗਰੀਬ ਨਵਾਜ਼ ਜੀ ਨੇ ਇੱਕ ਗੋਡਾ ਥੱਲੇ ਕਰਕੇ ਇੱਕ ਤਾਂਹ ਕਰਕੇ ਜਦੋਂ ਨਿਸ਼ਾਨਾ ਲਾਇਆ ਉਹ ਹੁਣ ਜਿੱਦਣ ਪਹਿਲੇ ਦਿਨ ਧਿਆਨ ਢਾਲ ਲੈ ਕੇ ਆਇਆ ਸੀ, ਉਦੋਂ ਧਿਆਨ ਆਪਣੀ ਢਾਲ ਵੱਲ ਸੀ ਵੀ ਇਹਦੀ ਮਜ਼ਬੂਤੀ ਬੜੀ ਆ, ਤੇ ਹੁਣ ਢਾਲ ਫੜੀ ਆ ਤੇ ਹੁਣ ਧਿਆਨ ਕਲਗੀ ਵਾਲੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੈ। ਜਿਹੜਾ ਗੁਰੂ ਕੇ ਚਰਨਾਂ ਵਿੱਚ ਆ ਗਿਆ, ਜਦੋਂ ਕੋ ਸਰਨ ਤੇ ਹੀ ਡਿੱਗ ਪਿਆ ਵੀ ਤੇਰੇ ਬਿਨਾਂ ਮੇਰੀ ਕਿਸੇ ਨੇ ਲਾਜ ਨਹੀਂ ਰੱਖਣੀ ਮਹਾਰਾਜ। ਹਰ ਜੂ ਰਾਖ ਲਿਓ ਪਤ ਮੇਰੀ, ਹਰ ਜੂ ਰਾਖ ਲਿਓ ਪਤ ਮੇਰੀ,
ਹਰ ਜੂ ਰਾਖ ਲਿਓ ਪਤ ਮੇਰੀ, ਹਰ ਜੂ ਰਾਖ ਲਿਓ ਪਤ ਮੇਰੀ,
ਹਰ ਜੂ ਰਾਖ ਲਿਓ ਪਤ ਮੇਰੀ, ਹਰ ਜੂ ਰਾਖ ਲਿਓ ਪਤ ਮੇਰੀ,
ਹਰ ਜੂ ਰਾਖ ਲਿਓ ਪਤ ਮੇਰੀ, ਹਰ ਜੂ ਰਾਖ ਲਿਓ ਪਤ ਮੇਰੀ।
ਮਹਾਰਾਜ ਦੇ ਚਰਨਾਂ 'ਚ ਪੂਰਾ ਧਿਆਨ ਜੁੜ ਗਿਆ ਤੇ ਇੱਕ ਇੰਨਾ ਵੀ ਇੱਧਰ ਉੱਧਰ ਨਹੀਂ ਹੁੰਦਾ, ਤੇ ਢਾਲ ਲੈ ਕੇ ਸਾਹਮਣੇ ਖਲੋਤਾ ਹੋਇਆ ਤੇ ਗਰੀਬ ਨਵਾਜ਼ ਜੀ ਕਿੰਨਾ ਚਿਰ ਨਿਸ਼ਾਨਾ ਬੰਨ੍ਹ ਕੇ ਤੇ ਮਹਾਰਾਜ ਉਡੀਕਦੇ ਨੇ ਕੁਝ, ਤੇ ਲਾਗੋਂ ਸਿੰਘ ਕਹਿੰਦੇ ਮਹਾਰਾਜ ਜੀ ਗੋਲੀ ਕਿਉਂ ਨਹੀਂ ਮਾਰਦੇ ਢਾਲ ਨੂੰ? ਤੇ ਮਹਾਰਾਜ ਵੇਖ ਵਾਖ ਕੇ ਤੇ ਬੰਦੂਕ ਥੱਲੇ ਰੱਖਤੀ। ਮਹਾਰਾਜ ਕਹਿੰਦੇ ਨੇ ਲਾਲ ਸਿੰਘ ਦੀ ਢਾਲ ਵਿੱਚ ਗੋਲੀ ਨਹੀਂ ਵੱਜ ਸਕਦੀ, ਇਹ ਸਹੀ ਆ, ਇਹ ਸਹੀ ਬੋਲਦਾ। ਤੇ ਫਿਰ ਸਿੱਖ ਕਹਿੰਦੇ ਮਹਾਰਾਜ ਜੀ ਇਹ ਕਿੱਦਾਂ ਹੋ ਸਕਦਾ? ਗਰੀਬ ਨਵਾਜ਼ ਜੀ ਤੁਸੀਂ ਝੂਠ ਨਹੀਂ ਬੋਲ ਸਕਦੇ। ਮਹਾਰਾਜ ਕਹਿੰਦੇ ਹਾਂ ਮੈਂ ਵੀ ਝੂਠ ਨਹੀਂ ਬੋਲਦਾ। ਤੇ ਉਹ ਆਂਦੇ ਵੀ ਦੋ ਜਾਣੇ ਸੱਚੇ ਨਹੀਂ ਹੁੰਦੇ ਜਦੋਂ ਕਿਤੇ ਗੱਲ ਹੋਵੇ, ਇੱਕ ਸੱਚਾ ਹੁੰਦਾ ਤੇ ਇੱਕ ਗਲਤ ਹੁੰਦਾ, ਗੁਰੂ ਤੇ ਕਦੀ ਝੂਠ ਨਹੀਂ ਬੋਲ ਸਕਦਾ। ਤੇ ਮਹਾਰਾਜ ਕਹਿੰਦੇ ਹਾਂ ਮੈਂ ਤੇ ਸੱਚਾ ਹੀ ਹਾਂ, ਪਰ ਅੱਜ ਲਾਲ ਸਿੰਘ ਵੀ ਸੱਚਾ ਵਾ। ਉਹਨਾਂ ਕਿਹਾ ਜੀ ਲਾਲ ਸਿੰਘ ਕਿੱਦਾਂ ਸੱਚਾ ਹੋ ਗਿਆ? ਗਰੀਬ ਨਵਾਜ਼ ਜੀ ਕਹਿੰਦੇ ਨੇ ਗੱਲ ਨਿਰੀ ਢਾਲ ਦੀ ਨਹੀਂ ਰਹੀ, ਇਹਦਾ ਧਿਆਨ ਉਖੜ ਗਿਆ ਸੀ ਤੇ ਧਿਆਨ ਢਾਲ ਵਿੱਚ ਚਲ ਗਿਆ, ਤੇ ਢਾਲ ਦੇ ਵਿੱਚੋਂ ਦੀ ਤੇ ਮੈਂ ਗੋਲੀ ਲੰਘਾ ਦੇਣੀ ਸੀ, ਮੈਂ ਤੇ ਜਦੋਂ ਕਹੇ ਉਹਦੇ ਵਿੱਚੋਂ ਦੀ ਗੋਲੀ ਲੰਘਾ ਦਾਂ, ਪਰ ਇਹਨੇ ਜਿਹੜੀ ਅਰਦਾਸ ਕਰਾਈ ਆ ਨਾ, ਮਹਾਰਾਜ ਕਹਿੰਦੇ ਨੇ ਮੈਂ ਆਪ ਹੀ ਕਿਹਾ ਵਾ ਕਿ ਸਿੱਖ ਪੰਚੋਂ ਮੈਂ ਮੇਰੋ ਵਾਸਾ, ਪੂਰੀ ਕਰੋ ਧਰਿਓ ਜੇ ਆਸਾ। ਪੰਜ ਸਿੱਖ ਇਕੱਠੇ ਹੋ ਕੇ ਜਿਹਦੀ ਅਰਦਾਸ ਕਰ ਦੇਣਗੇ, ਮਹਾਰਾਜ ਕਹਿੰਦੇ ਨੇ ਕੰਮ ਕੋਈ ਵੀ ਹੋਵੇ ਮੈਂ ਉਹਦਾ ਪੂਰਾ ਕਰਨਾ ਹੀ ਕਰਨਾ।
ਸਤਿ ਸ੍ਰੀ ਅਕਾਲ।
ਮਹਾਰਾਜ ਕਹਿੰਦੇ ਆਪਣੇ ਬੋਲ ਕਹੇ ਹੋਏ ਨੇ, ਲਿਖ ਕੇ ਦਿੱਤੇ ਹੋਏ ਆ ਖਾਲਸੇ ਨੂੰ ਵੀ ਸਿੱਖ ਪੰਚੋ ਮੈਂ ਮੇਰੋ ਵਾਸਾ, ਪੂਰੀ ਕਰੂੰ ਧਰੇ ਜੇ ਆਸਾ। ਤੇ ਇਹਨੇ ਪਤਾ ਆਸ ਕਿਹੜੀ ਕੀਤੀ ਆ? ਇਹਨੇ ਮੇਰੇ ਸਿੱਖਾਂ ਕੋਲ ਅਰਦਾਸ ਕਰਾਈ ਆ ਨੌ ਪਾਤਸ਼ਾਹੀਆਂ ਦਾ ਨਾਂ ਲੈ ਕੇ ਵੀ ਢਾਲ ਚੋਂ ਗੋਲੀ ਨਾ ਲੰਘੇ। ਮੈਂ ਗੋਲੀ ਪਾ ਕੇ ਜਦੋਂ ਬੰਦੂਕ ਦਾ ਨਿਸ਼ਾਨਾ ਲਾਇਆ, ਢਾਲ ਤੇ ਥਾਂ ਹੀ ਨਹੀਂ ਹੈਗਾ, ਨੌ ਪਾਤਸ਼ਾਹੀਆਂ ਢਾਲ ਦੇ ਉੱਤੇ ਹੱਥ ਰੱਖ ਕੇ ਬੈਠੀਆਂ ਹੋਈਆਂ ਸੀ।
ਵਾਹਿਗੁਰੂ।
ਮਹਾਰਾਜ ਕਹਿੰਦੇ ਮੈਂ ਗੋਲੀ ਕਿੱਥੇ ਮਾਰਦਾ? ਤੇ ਇਹਦਾ ਧਿਆਨ, ਗਰੀਬ ਨਵਾਜ਼ ਜੀ ਕਹਿੰਦੇ ਧਿਆਨ ਦੁਆਰਾ ਇਹਨੇ ਮੇਰੇ ਚਰਨ ਫੜੇ ਹੋਏ ਨੇ। ਜਦੋਂ ਇਹਦੇ ਧਿਆਨ ਦੁਆਰਾ ਮੇਰੇ ਚਰਨ ਫੜੇ ਨੇ, ਨੌ ਪਾਤਸ਼ਾਹੀਆਂ ਇਹਦੀ ਢਾਲ ਦੀ ਰਾਖੀ ਕਰਦੀਆਂ ਫਿਰਦੀਆਂ, ਦੱਸੋ ਗੋਲੀ ਵੱਜ ਸਕਦੀ ਆ? ਉਹ ਆਂਦੇ ਨਹੀਂ ਵੱਜ ਸਕਦੀ।
ਨਹੀਂ ਵਸ ਸਕਦੀ ਮਹਾਰਾਜ। ਇਹ ਉੱਚੀਆਂ ਸੁੱਚੀਆਂ ਜੁਗਤੀਆਂ ਕੀ ਦੱਸਦੇ ਨੇ ਮਹਾਰਾਜ? ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ Katha ਕਹਾਣੀ ਕਿ ਬੰਦਗੀ ਵਾਲਿਆ ਜੇ ਘਰੋਂ ਆਇਆ ਵਾਂ ਤੇ ਧਿਆਨ ਜੋੜ, ਪਰ ਧਿਆਨ ਐਡਾ ਪ੍ਰਬਲ ਵਾ ਵੀ ਇਹ ਸਾਡੇ ਕੋਲੋਂ ਜੁੜਦਾ ਨਹੀਂ। ਇਹ ਧਿਆਨ ਕੌਣ ਜੋੜੇਗਾ? ਇਹ ਗੁਰੂ ਸਾਹਿਬ ਜੋੜਨਗੇ। ਤੇ ਗੁਰੂ ਤੋਂ ਸਦਕੇ ਜਾਂਦਿਆਂ ਹੋਇਆਂ ਜਿਨ੍ਹਾਂ ਜਿਨ੍ਹਾਂ ਨੇ ਤਰਲਾ ਕੀਤਾ ਅੰਦਰੋਂ ਭਿੱਜ ਕੇ, ਉਹਨਾਂ ਦਾ ਧਿਆਨ ਮਹਾਰਾਜ ਨੇ ਜੋੜਿਆ ਹੋਇਆ ਤੇ ਉਹ ਨਿਤਨੇਮ ਕਰਦੇ, ਬੰਦਗੀ ਕਰਦੇ, ਜੁੜੇ ਰਹਿੰਦੇ ਨੇ। ਤੇ ਜਿਹਦਾ ਜਿਹਦਾ ਟੁੱਟਿਆ ਵਾਜੇ ਉਹ ਗੁਰੂ ਅੱਗੇ ਅਰਦਾਸਾਂ ਕਰਦਾ ਵੀ ਮਹਾਰਾਜ ਜੀ ਹਰਜੂ ਰਾਖ ਲਿਓ ਪਤ ਮੇਰੀ, ਮੈਂ ਨਹੀਂ ਜੇ ਕਾਹੇ ਜੋਗਾ ਹੈਗਾ। ਤੇ ਮਹਾਰਾਜ ਫਿਰ ਉਹਦੀ ਬਾਂਹ ਫੜਦੇ ਨੇ। ਬਾਂਹ ਫੜਨ ਵਾਲੇ ਗੁਰੂ ਤੋਂ ਸਦਕੇ ਜਾ ਕੇ ਕਹਿੰਦੇ ਨੇ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ,
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ,
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਗੁਰੂ ਨੂੰ ਤਾਂ ਸਦ ਬਲ ਬਲ ਜਾਂਦੇ ਆ ਵੀ ਸਾਡੇ ਵੱਸ ਵਿੱਚ ਨਹੀਂ ਹੈਗਾ, ਤੁਸੀਂ ਕਿਰਪਾ ਕਰਿਓ, ਸਾਡੀ ਸੁਰਤ ਬਿਰਤ ਆਪਣੀ ਕਿਰਪਾ ਦੇ ਨਾਲ ਜੋੜਿਓ। ਤੇ ਜੋ ਵੀ ਅਰਦਾਸ ਕਰਦਾ ਮਹਾਰਾਜ ਕਹਿੰਦੇ ਬਿਰਥੀ ਕਦੀ ਨਾ ਹੋਵਈ, ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਗੁਰੂ ਸਾਹਿਬ ਮਿਹਰ ਕਰਨ ਜੀ, ਅੰਮ੍ਰਿਤ ਵੇਲੇ ਦੇ ਆਪ ਜੀ ਲੱਗੇ ਹੋਏ ਹੋ ਮਹਾਰਾਜ, ਹਰ ਵੇਲੇ ਤੁਹਾਡਾ ਸਾਡਾ ਸਾਰਿਆਂ ਦਾ ਧਿਆਨ ਆਪਣੇ ਚਰਨਾਂ ਵਿੱਚ ਜੋੜ ਕੇ ਰੱਖਣ, ਭੁੱਲਾਂ ਚੁੱਕਾਂ ਦੀ ਖਿਮਾ। ਆਨੰਦ ਸਾਹਿਬ ਦਾ ਪਾਠ ਡਾਕਟਰ ਸਾਹਿਬ ਸਰਵਣ ਕਰਾਉਣਗੇ। ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤ।